ਆਖਿਰ ਇਹ ਜਿਹੇ ਕਿਹੜੇ ਹਾਲਾਤ ਬਣ ਗਏ ਸੀ ਜਿਸ ਕਰਕੇ ਗੁਰੂ ਸਾਹਿਬ ਨੂੰ ਅਨੰਦਪੁਰ ਦਾ ਕਿਲਾ ਛੱਡਣਾ ਪਿਆ? ਇਹ ਗੱਲ ਤਾਂ ਸਾਰਿਆਂ ਨੂੰ ਪਤਾ ਹੈ ਕਿ ਅੱਠ ਮਹੀਨੇ ਦੇ ਘੇਰੇ ਤੋਂ ਬਾਅਦ ਕਿਲੇ ਦੇ ਵਿੱਚ ਖਾਣ ਪੀਣ ਦਾ ਰਾਸ਼ਨ ਖਤਮ ਹੋ ਗਿਆ ਸੀ। ਇਸ ਤੋਂ ਇਲਾਵਾ ਪਹਾੜੀ ਰਾਜਿਆਂ ਵੱਲੋਂ ਅਤੇ ਮੁਗਲਾਂ ਵੱਲੋਂ ਕੁਰਾਨ ਸ਼ਰੀਫ ਅਤੇ ਗਊ ਮਾਤਾ ਦੀਆਂ ਝੂਠੀਆਂ ਸਹੁੰਆਂ ਖਾਧੀਆਂ ਗਈਆਂ ਸਨ ਕਿ ਗੁਰੂ ਸਾਹਿਬ ਕਿਲਾ ਖਾਲੀ ਕਰ ਦੇਣ ਅਤੇ ਜਿੱਥੇ ਜਾਣਾ ਚਾਹੁੰਦੇ ਨੇ ਉਹ ਚਲੇ ਜਾਣ। ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਗੁਰੂ ਸਾਹਿਬ ਨੇ ਆਪਣੇ ਨਜ਼ਦੀਕੀ ਸਿੱਖਾਂ ਨਾਲ ਸਲਾਹ ਮਸ਼ਵਰਾ ਕੀਤਾ ਅਤੇ ਅਨੰਦਪੁਰ ਦਾ ਕਿਲਾ ਛੱਡਣ ਦਾ ਫੈਸਲਾ ਕੀਤਾ। ਪਰ ਇਹ ਪੂਰਾ ਸੱਚ ਨਹੀਂ ਆ। ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਗੁਰੂ ਸਾਹਿਬ ਦੇ ਖਿਲਾਫ ਪਹਾੜੀ ਰਾਜਿਆਂ ਅਤੇ ਮੁਗਲਾਂ ਦੇ ਵਿੱਚ ਇੰਨੀ ਨਫ਼ਰਤ ਕਿਉਂ ਸੀ? ਕਿਉਂ ਉਹ ਗੁਰੂ ਸਾਹਿਬ ਨੂੰ ਕਿਲਾ ਖਾਲੀ ਕਰਨ ਲਈ ਮਜਬੂਰ ਕਰ ਰਹੇ ਸਨ, ਉਹ ਵੀ ਇੰਨੀ ਵੱਡੀ ਫੌਜ ਦੇ ਨਾਲ? ਇਹਨਾਂ ਸਾਰੇ ਕਾਰਨਾਂ ਦੀ ਡਿਟੇਲ ਨਾਲ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਆਉਂਦੇ ਨੇ ਪਹਾੜੀ ਰਾਜੇ, ਜੋ ਕਿ ਗੁਰੂ ਸਾਹਿਬ ਦੇ ਵਿਰੁੱਧ ਚੱਲਦੇ ਸਨ ਅਤੇ ਉਹ ਗੁਰੂ ਸਾਹਿਬ ਦੀ ਵੱਧਦੀ ਹੋਈ ਤਾਕਤ ਤੋਂ ਘਾਬਰੇ ਹੋਏ ਸਨ, ਕਿਉਂਕਿ ਉਹ ਮੁਗਲਾਂ ਨੂੰ ਮਾਲੀਆ ਦਿੰਦੇ ਸਨ, ਜਿਸ ਕਰਕੇ ਉਹ ਉਹਨਾਂ ਤੋਂ ਆਪਣੀ ਸੁਰੱਖਿਆ ਭਾਲਦੇ ਸਨ। ਉਹ ਵਾਰ-ਵਾਰ ਗੁਰੂ ਸਾਹਿਬ ਨੂੰ ਖਤਮ ਕਰਨ ਦੀ ਮਦਦ ਵੀ ਮੰਗਦੇ ਸਨ। ਰਾਜਾ ਹਰੀਚੰਦ ਅਤੇ ਰਾਜਾ ਭੀਮ ਚੰਦ ਵਰਗੇ ਪਹਾੜੀ ਰਾਜੇ ਗੁਰੂ ਸਾਹਿਬ ਨੂੰ ਹਿੰਦੂ ਧਰਮ ਲਈ ਖਤਰਾ ਸਮਝਦੇ ਸਨ ਅਤੇ ਉਹ ਗੁਰੂ ਸਾਹਿਬ ਨੂੰ ਕੁਝ ਸਿਰਫਿਰਿਆਂ ਦਾ ਗੁਰੂ ਕਹਿ ਕੇ ਬੁਲਾਇਆ ਕਰਦੇ ਸਨ। ਉਹਨਾਂ ਦੁਆਰਾ ਹਰ ਵੇਲੇ ਗੁਰੂ ਸਾਹਿਬ ਤੇ ਨਜ਼ਰ ਰੱਖੀ ਜਾਂਦੀ ਸੀ ਅਤੇ ਵੇਲੇ ਕੁਵੇਲੇ ਗੁਰੂ ਸਾਹਿਬ ਦੇ ਸਿੱਖਾਂ ਨੂੰ ਤੰਗ ਕੀਤਾ ਜਾਂਦਾ ਸੀ। ਦੂਸਰਾ ਕਾਰਨ ਇਹ ਕਿ ਉਸ ਵੇਲੇ ਪੰਜਾਬ ਵਿੱਚ, ਖਾਸ ਕਰਕੇ ਸਰਹੰਦ ਵਿੱਚ, ਸਰਕਾਰ ਸਖਤ ਹੱਥਾਂ ਵਿੱਚ ਸੀ। ਸਰਹੰਦ ਦਾ ਨਵਾਬ ਵਜ਼ੀਰ ਖਾਨ ਹਰ ਵੇਲੇ ਇਸੇ ਤਾਂਘ ਵਿੱਚ ਰਹਿੰਦਾ ਸੀ ਕਿ ਕਦੋਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਨੁਕਸਾਨ ਕਰੇ। ਗੁਰੂ ਨਾਨਕ ਸਾਹਿਬ ਦੀਆਂ ਉਦਾਸੀਆਂ ਦੀ ਛਾਪ ਉਸ ਵੇਲੇ ਤੱਕ ਵੀ ਮੁਸਲਮਾਨਾਂ ਦੇ ਮਨਾਂ ਦੇ ਵਿੱਚ ਛਪੀ ਹੋਈ ਸੀ, ਪਰੰਤੂ ਮੁਸਲਮਾਨ ਜਨਤਾ ਵਿੱਚ ਇਹ ਪ੍ਰਚਾਰਿਆ ਜਾ ਰਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਾਬੇ ਨਾਨਕ ਦਾ ਰਸਤਾ ਛੱਡ ਦਿੱਤਾ ਹੈ ਅਤੇ ਉਹ ਆਪਣਾ ਵੱਖਰਾ ਰਾਜ ਸਥਾਪਿਤ ਕਰਨਾ ਚਾਹੁੰਦਾ ਹੈ। ਤੀਸਰਾ ਕਾਰਨ ਸੀ ਗੁਰੂ ਸਾਹਿਬ ਦਾ ਸ਼ਰੀਕਾ ਅਤੇ ਰਿਸ਼ਤੇਦਾਰ। ਧੀਰਮਲ ਅਤੇ ਰਾਮ ਰਾਏ ਨੇ ਗੁਰੂ ਸਾਹਿਬ ਦੀ ਰੱਜ ਕੇ ਮੁਖਾਲਫਤ ਕੀਤੀ। ਸ਼ਰੀਕੇ ਦੀ ਨਿੱਤ ਦੀ ਲੜਾਈ ਤੋਂ ਦੂਰ ਰਹਿਣ ਲਈ ਗੁਰੂ ਤੇਗ ਬਹਾਦਰ ਜੀ ਨੇ ਅੰਮ੍ਰਿਤਸਰ ਦੀ ਥਾਂ ਅਨੰਦਪੁਰ ਰਹਿਣ ਦਾ ਫੈਸਲਾ ਕੀਤਾ ਸੀ। ਗੁਰੂ ਸਾਹਿਬ ਦੇ ਖਿਲਾਫ ਪਹਾੜੀ ਰਾਜਿਆਂ ਅਤੇ ਮੁਗਲਾਂ ਨੂੰ ਭੜਕਾਉਣ ਦੇ ਵਿੱਚ ਬਹੁਤ ਵੱਡਾ ਹੱਥ ਇਸ ਸ਼ਰੀਕੇ ਦਾ ਵੀ ਸੀ। ਇਸ ਤੋਂ ਬਾਅਦ ਚੌਥਾ ਕਾਰਨ ਮਸੰਦਾਂ ਦਾ ਗੁਰੂ ਸਾਹਿਬ ਦੇ ਵਿਰੁੱਧ ਪ੍ਰਚਾਰ ਕਰਨਾ ਸੀ।
ਮਸੰਦਾਂ ਦਾ ਸਿੱਖ ਸੰਗਤ ਦੇ ਵਿੱਚ ਕਾਫੀ ਪ੍ਰਭਾਵ ਸੀ, ਕਿਉਂਕਿ ਪਹਿਲਾਂ ਦੂਰ ਦੁਰਾਡੇ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਮਸੰਦਾਂ ਦੁਆਰਾ ਹੀ ਕੀਤਾ ਜਾਂਦਾ ਸੀ ਅਤੇ ਸੰਗਤ ਦੁਆਰਾ ਦਿੱਤਾ ਹੋਇਆ ਦਸਵੰਧ ਇਕੱਠਾ ਕਰਕੇ ਮਸੰਦ ਹੀ ਗੁਰੂ ਸਾਹਿਬ ਪਾਸ ਲਿਆਉਂਦੇ ਸਨ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੱਕ ਇਹ ਮਸੰਦ ਬਹੁਤ ਭ੍ਰਿਸ਼ਟ ਹੋ ਗਏ ਸਨ ਅਤੇ ਗੁਰੂ ਸਾਹਿਬ ਨੇ ਇਹ ਮਸੰਦ ਪ੍ਰਥਾ ਖਤਮ ਕਰ ਦਿੱਤੀ ਸੀ। ਇਸ ਦੇ ਸਬੰਧ ਵਿੱਚ ਇੱਕ ਸਾਖੀ ਇਹ ਵੀ ਆਉਂਦੀ ਹੈ ਕਿ ਗੁਰੂ ਸਾਹਿਬ ਨੇ ਇੱਕ ਭ੍ਰਿਸ਼ਟ ਮਸੰਦ ਨੂੰ ਅੱਗ ਲਾ ਕੇ ਸਾੜ ਵੀ ਦਿੱਤਾ ਸੀ। ਇਹਨਾਂ ਮਸੰਦਾਂ ਨੇ ਗੁਰੂ ਸਾਹਿਬ ਦੇ ਖਿਲਾਫ ਇਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੀ ਗੁਰੂ ਨਾਨਕ ਦੇਵ ਜੀ ਦੇ ਚਲਾਏ ਰਸਤੇ ਤੋਂ ਭਟਕ ਚੁੱਕੇ ਹਨ। ਸੋ ਇਹਨਾਂ ਦੇ ਪ੍ਰਚਾਰ ਨੇ ਵੀ ਕਾਫੀ ਨੁਕਸਾਨ ਪਹੁੰਚਾਇਆ। ਪੰਜਵਾਂ ਕਾਰਨ ਇੱਕ ਇਹ ਵੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਗਰੀਬ ਜਨਤਾ ਦੀ ਮਦਦ ਕਰਦੇ ਸਨ ਅਤੇ ਗੁਰੂ ਸਾਹਿਬ ਦੇ ਬਹੁਤੇ ਸਿੱਖ ਗਰੀਬ ਘਰਾਂ ਨਾਲ ਸੰਬੰਧ ਰੱਖਦੇ ਸਨ। ਹਿੰਦੂ ਜਨਤਾ ਉਸ ਵੇਲੇ ਇੰਨੀ ਦੱਬੀ ਹੋਈ ਸੀ ਕਿ ਉਹਨਾਂ ਵਿੱਚ ਆਜ਼ਾਦੀ ਦੇ ਅਹਿਸਾਸ ਬਿਲਕੁਲ ਹੀ ਖਤਮ ਹੋ ਚੁੱਕੇ ਸਨ, ਪਰ ਗੁਰੂ ਸਾਹਿਬ ਦੇ ਸਿੱਖ ਬਣ ਕੇ ਉਹਨਾਂ ਵਿੱਚ ਦਲੇਰੀ ਆ ਗਈ ਸੀ, ਜਿਸ ਤੋਂ ਪਹਾੜੀ ਰਾਜਿਆਂ ਅਤੇ ਮੁਗਲਾਂ ਨੂੰ ਖਤਰਾ ਪੈਦਾ ਹੋ ਗਿਆ ਸੀ ਅਤੇ ਉਹ ਇਸ ਖਤਰੇ ਨੂੰ ਹਮੇਸ਼ਾ ਲਈ ਖਤਮ ਕਰਨਾ ਚਾਹੁੰਦੇ ਸਨ। ਛੇਵਾਂ ਕਾਰਨ ਸੀ ਨਕਸ਼ਬੰਦੀਆਂ ਦਾ ਟੋਲਾ। ਇਹ ਨਕਸ਼ਬੰਦੀਏ ਪੰਜਵੇਂ ਪਾਤਸ਼ਾਹ ਦੇ ਵੇਲੇ ਤੋਂ ਹੀ ਗੁਰੂ ਘਰ ਨਾਲ ਨਫ਼ਰਤ ਕਰਦੇ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਸ਼ੇਖ ਅਹਿਮਦ ਸਰਹੰਦੀ ਦਾ ਪੋਤਰਾ ਖਵਾਜਾ ਮਸੂਮ ਗੱਦੀ ਤੇ ਬੈਠਾ ਸੀ ਤੇ ਇਸਨੇ ਔਰੰਗਜ਼ੇਬ ਨੂੰ ਆਪਣਾ ਮੁਰੀਦ ਬਣਾ ਰੱਖਿਆ ਸੀ ਅਤੇ ਕਈ ਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਖਿਲਾਫ ਇਸਨੇ ਔਰੰਗਜ਼ੇਬ ਤੋਂ ਫਰਮਾਨ ਵੀ ਜਾਰੀ ਕਰਾਏ ਸਨ। ਜਿਸ ਜਮਸ਼ੇਦ ਖਾਨ ਨੇ ਨੰਦੇੜ ਵਿਖੇ ਗੁਰੂ ਸਾਹਿਬ ਤੇ ਮਾਰੂ ਹਮਲਾ ਕੀਤਾ ਸੀ, ਉਸ ਜਮਸ਼ੇਦ ਖਾਨ ਨੂੰ ਭੇਜਿਆ ਤਾਂ ਭਾਵੇਂ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਸੀ, ਪਰ ਉਹ ਚੇਲਾ ਇਹਨਾਂ ਨਕਸ਼ਬੰਦੀਆਂ ਦਾ ਸੀ, ਜਿਸ ਕਰਕੇ ਉਹ ਗੁਰੂ ਸਾਹਿਬ ਨਾਲ ਨਫ਼ਰਤ ਕਰਦਾ ਸੀ ਅਤੇ ਗੁਰੂ ਸਾਹਿਬ ਨੂੰ ਕਤਲ ਕਰਨ ਲਈ ਛੇਤੀ ਹੀ ਰਾਜੀ ਹੋ ਗਿਆ ਸੀ। ਸੋ ਇਹ ਕੁਝ ਕੁ ਮੁੱਖ ਕਾਰਨ ਸੀ ਮੁਗਲਾਂ ਅਤੇ ਪਹਾੜੀ ਰਾਜਿਆਂ ਦੀ ਗੁਰੂ ਘਰ ਨਾਲ ਨਫ਼ਰਤ ਦੇ। ਸੋ ਇਸ ਤੋਂ ਬਾਅਦ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮੁਗਲਾਂ ਅਤੇ ਪਹਾੜੀ ਰਾਜਿਆਂ ਦੁਆਰਾ ਕਿਲਾ ਅਨੰਦਪੁਰ ਨੂੰ ਘੇਰਾ ਪਾਉਣਾ ਅਤੇ ਇਹ ਘੇਰਾ ਕਿੰਨੀ ਵਾਰ ਪਾਇਆ ਗਿਆ ਅਤੇ ਇਸ ਤੋਂ ਬਾਅਦ ਅਨੰਦਪੁਰ ਵਿਖੇ ਕਿੰਨੀਆਂ ਜੰਗਾਂ ਹੋਈਆਂ, ਇਸ ਸਾਰੇ ਬਿਰਤਾਂਤ ਸੰਬੰਧੀ ਡਿਟੇਲ ਨਾਲ ਗੱਲ ਕਰਾਂਗੇ ਅਗਲੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਦੁਆਰਾ ਅਨੰਦਪੁਰ ਦਾ ਕਿਲਾ ਛੱਡਣ ਤੋਂ ਲੈ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੱਕ ਡੇ ਬਾਏ ਡੇ ਜੋ ਕੁਝ ਹੋਇਆ ਉਸ ਸੰਬੰਧੀ ਡਿਟੇਲ ਨਾਲ ਵਿਚਾਰ ਚਰਚਾ ਕਰਾਂਗੇ।